ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਭੈਣਾਂ ਭਰਾਵਾਂ ਨੂੰ, ਦੇਖਦੇ ਸਾਰਿਆਂ ਨੂੰ ਜੀ। ਸਾਡੇ ਬਲੌਗ ਦੇਖਦੇ ਆ, ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ, ਬਹੁਤ ਧੰਨਵਾਦ ਤੁਹਾਡਾ। ਤੁਸੀਂ ਆਪਣੇ ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਸਾਡੇ ਬਲੌਗ ਦੇਖਦੇ ਆ, ਬਹੁਤ ਬਹੁਤ ਧੰਨਵਾਦ ਜੀ। ਬਲੌਗ ਨੂੰ ਐਂਡ ਤੱਕ ਦੇਖਿਆ ਕਰੋ ਤੇ ਲਾਈਕ ਵੀ ਕਰਦਿਆ ਕਰੋ, ਹਨਾ। ਚਲੋ ਖੈਰ ਕਰਦੇ ਸਾਰੇ ਜਾਣੇ, ਹਨਾ। ਦੇਖੋ ਜੀ, ਹੋ ਗਿਆ ਸ਼ਾਮ ਦਾ ਟਾਈਮ ਤੇ ਦਿਨੇ ਧੁੱਪ ਇੰਨੀ ਹੁੰਦੀ ਆ ਵੀ ਬਹੁਤ ਜ਼ਿਆਦਾ, ਹਨਾ, ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ ਹੈਗਾ। ਤੇ ਇਸ ਟਾਈਮ ਠੰਡਾ ਹੁੰਦਾ ਆ, ਇੱਦਾਂ ਲੱਗਦਾ ਜਿੱਦਾਂ ਨਾ ਸੂਰਜ ਥੱਲੇ ਡਿੱਗ ਚੱਲਾ ਹੁੰਦਾ ਆ ਤੇ ਸ਼ਾਮ ਨੂੰ ਹੋ ਜਾਂਦਾ ਠੰਡਾ। ਤੇ ਇਸ ਟਾਈਮ ਖੂਹ ਨੂੰ ਆ ਜਾਈਦਾ ਆ। ਦੇਖੋ ਜੀ, ਇਹ ਸਾਡਾ ਖੂਹ ਹੈਗਾ ਬਾਹਰਲਾ ਦੇਸ਼, ਇਹ ਸਾਡਾ ਹੈਗਾ ਵੰਡਰਲੈਂਡ, ਹਨਾ। ਤੇ ਸਾਰਾ ਕੁਛ ਸਾਡਾ ਖੂਹ ਹੀ ਆ। ਤੇ ਇੱਥੇ ਜਦੋਂ ਮਨ ਉਦਾਸ ਹੁੰਦਾ, ਫਿਰ ਖੂਹ ਨੂੰ ਆ ਜਾਈਦਾ ਆ। ਫਿਰ ਇੱਥੇ ਪੰਛੀ ਬੋਲਦੇ ਆ ਤੇ ਸੋਹਣਾ ਖੁੱਲ੍ਹਾ ਜਿਹਾ ਮਾਹੌਲ ਦੇਖ ਕੇ, ਹਨਾ, ਫਿਰ ਮਨ ਹੋਰ ਥਾਂ ਪੈ ਜਾਂਦਾ ਆ। ਜਦੋਂ ਪਰੇਸ਼ਾਨ ਹੋਈਦਾ, ਕੋਈ ਟੈਨਸ਼ਨ ਹੁੰਦੀ ਹੈ ਦਿਮਾਗ 'ਤੇ ਜਾਂ ਕਿੱਦਾਂ ਵੀ ਹੈਗਾ ਨਾ। ਤੇ ਫਿਰ ਮੈਂ ਕਈ ਦਿਨਾਂ ਬਾਅਦ ਉੱਦਾਂ ਅੱਜ ਖੂਹ 'ਤੇ ਆਈ ਹਾਂ। ਮੇਰਾ ਗੇੜਾ ਬਹੁਤ ਘੱਟ ਲੱਗਦਾ, ਡਾਕਟਰ ਸਾਹਿਬ ਤਾਂ ਆਉਂਦੇ ਰਹਿੰਦੇ ਆ, ਕੋਈ ਸਵੇਰ ਨੂੰ ਗੇੜਾ ਮਾਰਨ ਆਉਂਦੇ ਹੁੰਦੇ ਆ। ਤੇ ਪਨੀਰੀ ਦੇਖਣੀ ਹੁੰਦੀ ਹੈ ਨਾ, ਪਾਣੀ ਉਹਨੂੰ ਚਾਹੀਦਾ ਜਾਂ ਨਹੀਂ ਚਾਹੀਦਾ ਹੈਗਾ, ਤੇ ਤਾਂ ਕਰਕੇ। ਦੇਖੋ ਜੀ, ਅੱਜ ਮੈਂ ਨਾ ਇੱਕ ਲਾਈਵ ਦੇਖਣ ਡਈ ਸੀ ਭੈਣ ਦਾ, ਤੇ ਭੈਣ ਗੁਰਮੀਤ ਕੌਰ ਦੀ ਚਰਚਾ ਬੜੀ ਹੁੰਦੀ ਆ, ਇਹ ਫੁਕਰੀ ਆ, ਇੱਦਾਂ ਆ, ਉੱਦਾਂ ਆ। ਦੇਖੋ ਜੀ, ਜੈਲਸ ਕਰਨ ਵਾਲੇ ਬਹੁਤ ਜ਼ਿਆਦਾ ਆ। ਉਸ ਭੈਣ ਦੀ ਇੰਨੀ ਮਿਹਨਤ ਹੈ ਨਾ, ਬਹੁਤ ਜ਼ਿਆਦਾ, ਮੈਂ ਕਹਿੰਦੀ ਹੈ ਨਾ ਵੀ 6 ਸਾਲ ਤੋਂ ਮਤਲਬ ਮਿਹਨਤ ਉਹਨਾਂ ਦੀ ਚੱਲਦੀ ਆ ਰਹੀ ਆ। ਤੇ ਮੈਂ ਇਹਨਾਂ ਨੂੰ 2022 ਤੋਂ ਦੇਖਣ ਲੱਗੀ ਆ, ਹੈ ਨਾ। ਤੇ ਮੈਨੂੰ ਉਹਨਾਂ ਦਾ ਕੰਮ ਕਾਰ ਬਹੁਤ ਸੋਹਣੇ ਲੱਗਦੇ ਆ, ਤੇ ਹੈਗੇ ਵੀ ਉਹ ਆਪ ਵੀ ਸੋਹਣੇ ਆ ਤੇ ਮਿਹਨਤੀ ਬਹੁਤ ਜ਼ਿਆਦਾ ਆ। ਤੇ ਵਧੀਆ ਗੱਲ ਆ ਜੀ ਮਿਹਨਤ ਕਰਨੀ, ਹੈ ਨਾ। ਤੇ ਜਿਹੜਾ ਉਹਨਾਂ ਦਾ ਔਖਾ ਸਮਾਂ, ਹੈ ਨਾ, ਉਹ ਨਹੀਂ ਦੇਖਿਆ ਕਿਸੇ ਨੇ, ਤੇ ਹੁਣ ਉਹਨਾਂ ਨੂੰ ਤਰੱਕੀ ਮਿਲ ਗਈ, ਵਾਹਿਗੁਰੂ ਉਹਨਾਂ ਨੂੰ ਤਰੱਕੀ ਦੇ ਦਿੱਤੀ ਆ। ਤੇ ਸਾਰੇ ਕਹਿੰਦੇ ਆ ਵੀ ਫੁਕਰੀ ਆ ਇਹ, ਹੰਕਾਰੀ ਆ, ਇਹ ਤੋਂ ਪੈਸਾ ਬੋਲਦਾ ਇਹ ਜੇ ਆ ਵੋ ਆ, ਹੈ ਨਾ। ਤੇ ਦੇਖੋ ਜੀ, ਹਰੇਕ ਕੰਮ ਨੂੰ ਟਾਈਮ ਤਾਂ ਲੱਗਦਾ ਹੀ ਹੈ, ਹਨਾ। ਤੇ ਹਰੇਕ ਹੌਲੀ ਹੌਲੀ ਬੰਦਾ ਸਕਸੈਸ ਹੁੰਦਾ ਆ, ਹੌਲੀ ਹੌਲੀ ਉਹਨੂੰ ਕਾਮਯਾਬੀ ਮਿਲਦੀ ਹੈ ਨਾ। ਤੇ ਕੋਈ ਵੀ ਕੰਮ ਤੇ ਇੱਕਦਮ ਹੁੰਦਾ ਨਹੀਂ ਹੈਗਾ, ਜੇ ਆਪਾਂ ਕਹਿ ਦਈਏ ਫਟਾਫਟ ਕੰਮ ਹੋ ਜਾਵੇ, ਹੈ ਨਾ। ਤੇ ਇੱਦਾਂ ਆ। ਤੇ ਮੈਨੂੰ ਤਾਂ ਬਹੁਤ ਸੋਹਣੇ ਲੱਗਦੇ ਬਲੌਗ ਉਹਨਾਂ ਦੇ। ਦੇਖੋ ਜੀ, ਬਲੌਗ ਬਣਾਉਣ 'ਚ ਇੰਨੀ ਮਿਹਨਤ ਆਉਂਦੀ ਨਾ, ਜਿਹੜਾ ਬਣਾਉਂਦਾ ਉਹਨੂੰ ਪਤਾ ਆ। ਤੇ ਦਿਮਾਗ ਖਰਾਬ ਹੋ ਜਾਂਦਾ ਸਾਰੀ ਦਿਹਾੜੀ, ਹੈ ਨਾ। ਵੀਡੀਓ ਬਣਾਉਣੀ ਆ, ਫਿਰ ਐਡਿਟ ਕਰਨੀ ਆ, ਫਿਰ ਥੰਬਨੇਲ ਲਾਉਣਾ ਆ। ਤੇ ਆਪਾਂ ਆਪਣੇ ਚੈਨਲ 'ਤੇ ਅਪਲੋਡ ਕਰਕੇ ਵੀ ਆਪਾਂ ਨੂੰ ਫਿਕਰ ਹੁੰਦਾ ਵੀ ਹਾਂ ਵੀ ਦੇਖੀਦਾ ਵਾਰ-ਵਾਰ ਵਾਇਸ ਸਟੂਡੀਓ ਖੋਲ੍ਹ ਕੇ ਜਾਂ YouTube ਖੋਲ੍ਹ ਕੇ, ਹੈ ਨਾ। YouTube ਤੋਂ ਪੈਸਾ ਕਮਾਉਣਾ ਬਹੁਤ ਔਖਾ ਆ। YouTube ਪੈਸਾ ਤਾਂ ਚਲੋ ਖੈਰ ਕਹਿੰਦੇ ਬਹੁਤ ਆ, ਤੇ YouTube ਪੈਸਿਆਂ ਦਾ ਦਰਖਤ ਆ, ਜਦੋਂ ਆਊਗਾ ਸਾਨੂੰ ਫੇਰ ਪਤਾ ਲੱਗੂਗਾ ਨਾ। ਮੈਂ ਸਾਰੇ ਕਹਿੰਦੇ ਵੀ ਕੁਲਵੀਰ ਨੂੰ ਪੈਸੇ ਆਉਂਦੇ, ਚਲੋ ਖੈਰ ਆਉਣਗੇ।
ਤੇ ਮੈਂ ایہہ گل کردی، جیہڑا کرے نا، اوہنوں پتا ہوندا آ۔ جیہنے گلاں کرنیاں، اوہ تاں کری جانیاں وی پیسہ کماؤندے آ، ਵੀਡੀਓ ਪਾਉਂਦੇ ਆ، ਜੇ ਆ ਵੋ ਆ، ਹੈ ਨਾ। ਗੱਲਾਂ ਕਰਨ ਵਾਲੇ ਦੇਖੋ ਜੀ ਬਹੁਤ ਹੁੰਦੇ ਆ, ਤੇ ਤਾਂ ਆ ਕੰਮ ਕਰਕੇ ਦਿਖਾਓ ਜੀ, ਇੱਦਾਂ ਆ, ਉੱਦਾਂ ਹੈ ਨਾ। ਤੇ ਮੈਂ ਤਾਂ ਇਹ ਕਹਿੰਦੀ ਹੁੰਦੀ ਵੀ ਤੁਸੀਂ ਵੀਡੀਓ ਬਣਾ ਲਓ, ਹੈ ਨਾ, ਤੁਹਾਨੂੰ ਵੀ ਪਤਾ ਲੱਗ ਜੂਗਾ ਵੀ ਕਿੱਦਾਂ ਵੀਡੀਓ ਬਣਦੀ ਆ ਤੇ ਕਿੱਦਾਂ ਟੈਨਸ਼ਨ ਹੁੰਦੀ ਘਰ ਦੇ ਕੰਮਾਂ ਕਾਰਾਂ ਦੀ ਵੀ, ਵੀਡੀਓ ਪਾਉਣ ਦੀ ਵੀ, ਹੈ ਨਾ। ਤੇ ਜਿਸ ਟਾਈਮ ਆਪਾਂ ਅਪਲੋਡ ਕਰਦੇ ਹੁੰਦੇ ਆ ਤੇ ਉਹ ਟਾਈਮ ਆਪਾਂ ਨੂੰ ਫਿਰ ਵੀਡੀਓ ਦੇਣੀ ਪੈਂਦੀ ਹੈ। ਜਿੱਦਾਂ ਹੁਣ ਮੈਂ ਹੁਣ 6 ਵਜੇ ਸ਼ਾਮ ਨੂੰ ਵੀਡੀਓ ਅਪਲੋਡ ਕਰਦੀ ਹੁੰਦੀ ਆ, 6 ਵਜੇ ਮੇਰੀ ਵੀਡੀਓ ਆ ਜਾਂਦੀ ਸ਼ਾਮ ਨੂੰ, ਹੈ ਨਾ। ਤੇ ਕਈ ਵਾਰੀ ਚਲੋ 10-5 ਮਿੰਟ ਅੱਗਾ ਪਿੱਛਾ ਵੀ ਹੋ ਜਾਂਦਾ, ਐਡੀ ਵੀ ਨਹੀਂ ਗੱਲ ਹੁੰਦੀ ਹੈਗੀ, ਹੈ ਨਾ। ਇੱਦਾਂ ਆ। ਤੇ ਦੇਖੋ ਜੀ, ਜੇ ਕੋਈ ਸੋਸ਼ਲ ਮੀਡੀਆ ਤੇ ਆਇਆ ਨਾ, ਤੇ ਇੱਦਾਂ ਜੈਲਸ ਨਾ ਕਰਿਆ ਕਰੋ ਜੀ। ਬਹੁਤ ਵਧੀਆ ਭੈਣ ਜੀ ਹੁਣੀ ਆ, ਆਪਣੇ ਜਿੱਦਾਂ ਕਰੋ ਦੋ ਚੈਨਲ ਚਲਾਉਂਦੇ ਆ, ਬੁਟੀਕ ਦਾ ਚੈਨਲ ਚਲਾਉਂਦੇ ਆ ਤੇ ਨਾਲੇ ਬਲੌਗ ਚੈਨਲ ਚਲਾਉਂਦੇ ਨਾ। ਦੇਖੋ ਜੀ, ਅੱਜ ਦੇ ਟਾਈਮ ਵਿੱਚ ਇੱਕ ਵੀ ਚੈਨਲ ਚਲਾਉਣਾ ਬਹੁਤ ਮੁਸ਼ਕਲ ਹੋ ਜਾਂਦਾ ਆ, ਹੈ ਨਾ। ਤੇ ਕਹਿਣਾ ਛੱਡੋ ਪਰਾਂ, ਇਹ ਕਿਹੜੇ ਕੰਮ ਜਾਂ ਕਿੱਦਾਂ ਹੈਗਾ ਨਾ। ਤੇ ਹਰੇਕ ਚੀਜ਼ ਟਾਈਮ ਮੰਗਦੀ ਹੈ, ਹਰੇਕ ਬੰਦੇ ਦਾ ਟਾਈਮ ਆਉਂਦਾ ਵੀ ਆ, ਇੱਦਾਂ ਆ। ਤੇ ਮੈਨੂੰ ਬਹੁਤ ਭੈੜੀ ਜਿਹੀ ਲੱਗਦੀ ਗੱਲ ਇੱਦਾਂ ਨਾ, ਤੁਸੀਂ ਇੱਦਾਂ ਕਮੈਂਟ ਛੱਡਦੇ ਹੋ ਇੱਦਾਂ ਉੱਦਾਂ ਆ। ਤੇ ਕੋਈ ਵਧੀਆ ਜਿਹੇ ਕਮੈਂਟ ਛੱਡਿਆ ਕਰੋ, ਵਧੀਆ ਗੱਲਾਂ ਕਰਿਆ ਕਰੋ। ਤੇ ਦੇਖੋ ਜੀ, ਸਾਡੇ ਰੋਡ ਬਣ ਗਿਆ ਨਾ ਇੱਥੋਂ ਸਰੋਵਰ ਤੋਂ ਲੈ ਕੇ ਬਗੜੀਆਂ ਤੱਕ। ਤੇ ਹੁਣ ਸਾਡੇ ਪਿੰਡ ਦੇ ਲੋਕ ਕਈ ਇੱਥੇ ਸੈਰ ਕਰਨ ਆਉਂਦੇ। ਚਲੋ ਵਧੀਆ ਗੱਲ, ਸੈਰ ਕਰਨੀ ਚਾਹੀਦੀ ਆ। ਤੇ ਨਾ ਸੈਰ ਕਰਕੇ ਆਪਾਂ ਹੈ ਨਾ ਆਪਣੇ ਸਰੀਰ ਦਾ ਕੀ ਬਣਾ ਲਿਆ, ਸੁੱਖ ਸੁਵਿਧਾ ਟੋਲ ਕੇ, ਹੈ ਨਾ। ਤੇ ਆਹ ਦੇਖੋ ਜੀ, ਹੁਣ ਅਮਰੂਦ ਲੱਗ ਗਏ ਆ ਛੋਟੇ ਛੋਟੇ, ਆਹ ਦੇਖੋ। ਤੇ ਅਮਰੂਦ ਹੋ ਜਾਣੇ ਹੁਣ ਗਰਮੀਆਂ ਨੂੰ, ਗਰਮੀਆਂ ਨੂੰ ਅਮਰੂਦ ਹੋਣਗੇ ਹੁਣ। ਹਰੇਕ ਬਲੌਗਰਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ ਲੋਕੀ ਨਾ ਗਲਤ ਕਮੈਂਟ ਕਰ ਹੀ ਦਿੰਦੇ ਆ। ਕਮੈਂਟਾਂ ਦੀ ਨਹੀਂ ਗੱਲ ਹੁੰਦੀ, ਸਾਰੇ ਕਰਦੇ ਹੀ ਕਰਦੇ ਆ। ਕੁਛ ਆਦਤਾਂ ਹੁੰਦੀਆਂ ਬੰਦਿਆਂ ਦੀਆਂ, ਹੈ ਨਾ। ਇੱਦਾਂ ਆ। ਡਾਕਟਰ ਸਾਹਿਬ ਉੱਧਰ ਘੁੰਮਣ ਫਿਰਨ ਗਏ ਆ। ਤੇ ਨਾ ਰੌਣੀ ਅੱਧੀ ਕੁ ਹੋ ਗਈ ਆ ਤੇ ਅੱਧੀ ਕੁ ਹੁਣ ਕਰਨਗੇ। ਵਾਹਿਗੁਰੂ।
ਹਾਂਜੀ, ਹੁਣ ਅਸੀਂ ਆ ਗਏ ਖੂਹ ਤੋਂ ਤੇ ਕਾਫੀ ਟਾਈਮ ਲੱਗ ਗਿਆ ਉੱਥੇ ਤੇ ਸਾਨੂੰ 6:30 ਦਾ ਹੋ ਗਿਆ ਟਾਈਮ। ਦੇਖੋ ਜੀ, ਹੁਣ ਮੈਂ ਲੱਗੀ ਹਾਂ ਰੋਟੀ ਪਕਾਉਣ ਤੇ ਰੋਟੀ ਦਾ ਹੋ ਗਿਆ ਟਾਈਮ। ਰੋਟੀ ਪਕਾ ਕੇ ਰੱਖ ਲਓ ਤਾਂ ਵਧੀਆ ਆ। ਤੇ ਗਰਮੀ ਬਹੁਤ ਜ਼ਿਆਦਾ ਤੇ ਰੋਟੀ ਤੇ ਖਾਣੀ ਚਾਹੀਦੀ ਨਹੀਂ, ਪਾਣੀ ਪੀ ਕੇ ਸਾਰਨਾ ਚਾਹੀਦਾ ਗਰਮੀ 'ਚ, ਵੀ ਗਰਮੀ ਇੰਨੀ ਹੈਗੀ ਆ। ਤੇ ਰੋਟੀ ਪਕਾ ਕੇ ਰੱਖ ਲਈਏ ਜੀ। ਤੇ ਹਾਂ, ਰੋਟੀ ਪਕਾ ਕੇ ਰੱਖ ਲੈਂਦੀ ਹੁੰਦੀ ਆ, ਫਿਰ ਔਖਾ ਹੋ ਜਾਂਦਾ ਫਿਰ ਰੋਟੀ ਲਿਜਾਣਾ ਹੈ ਨਾ। ਤੇ ਚਲੋ ਜੀ, ਹੁਣ ਤਵਾ ਮੇਰਾ ਹੋ ਗਿਆ ਗਰਮ ਤੇ ਰੋਟੀ ਪਕਾ ਲਈਏ ਤੇ ਫਿਰ ਬਾਅਦ ਚੋਂ ਰੋਟੀ ਖਾਂਦੇ ਆ ਜੀ। ਤੇ ਚਲੋ ਠੀਕ ਹੈ ਜੀ, ਰੋਟੀ ਖਾ ਪਕਾ ਲਈਏ ਤੇ ਬਾਕੀ ਤੁਹਾਨੂੰ ਕੱਲ੍ਹ ਸਵੇਰ ਦਾ ਵਲੋਗ ਆਊਗਾ ਜੀ। ਪਾਣੀ ਪੀ ਲਿਆ, ਮੈਨੂੰ ਪਿਆਸ ਬੜੀ ਲੱਗੀ ਹੈ ਪਾਣੀ ਦੀ। ਪਾਣੀ ਨਾਰਮਲ ਪੀਆ ਕਰੋ ਜੀ, ਠੰਡਾ ਪਾਣੀ ਨਾ ਪੀਆ ਕਰੋ ਬਹੁਤਾ, ਠੰਡਾ ਪਾਣੀ ਗਲਾ ਖਰਾਬ ਕਰ ਦਿੰਦਾ ਹੈ। ਪਾਣੀ ਦਾ ਪਤਾ ਲੱਗਦਾ ਨਹੀਂ ਕਿੱਥੇ ਪਾਣੀ ਜਾਂਦਾ, ਬਹੁਤ ਜ਼ਿਆਦਾ ਨਾ। ਪਾਣੀ ਬਹੁਤ ਪੀ ਹੁੰਦਾ ਗਰਮੀ 'ਚ, ਪਾਣੀ ਵੀ ਜ਼ਿਆਦਾ ਪੀਆ ਕਰੋ, ਸਹੀ ਰਹਿੰਦਾ ਫਿਰ।
ਉਹ ਪਾਣੀ ਨਹੀਂ ਹੁੰਦਾ ਯਾਰ।
ਮੇਰੇ ਹੱਥ 'ਚ ਵੀ ਪਾਣੀ ਹੈ।
ਨਿੰਬੂ ਪਾਣੀ ਬਣਾ ਲਿਆ?
ਮੈਂ ਖੁਦ ਆਈ ਹਾਂ ਹਜੇ। ਬਣਾ ਦੇਵਾਂ? ਇੱਧਰ ਫੋਕਾ ਪੀ ਲਾ। ਆਹ ਮੁੰਡੇ ਦੀ ਆਦਤ ਨਿੱਕੇ ਦੀ ਨਾ, ਇਹਨੇ ਪਾਣੀ ਭਰ ਕੇ ਰੱਖਣਾ ਹੈ।
ਵੀਡੀਓ ਹੁਣ ਕੀਤੀ ਹੈ।
ਆਹੋ। ਆ ਲੈ। ਨਿਆਣੇ ਦਾ ਕੰਮ ਪਾਣੀ ਭਰ ਕੇ ਰੱਖ ਦੇ। ਮੱਖੀ ਚਲਾ ਦੇ ਲਾ।
ਹੋਰ ਦੇ ਦੇ।
ਐ ਚ ਲੈ ਲਾ, ਹੁਣ ਠੰਡਾ ਪਾਣੀ ਭਰ ਦੇ।
ਸਰਿਆ ਨਹੀਂ। ਆ ਪਾ ਦੇ, ਪਾਣੀ ਪਾ ਦੇ। ਪਾ ਦੇ, ਥੋੜਾ ਪਾ ਦੇ। ਹੋਰ ਪਾ।
ਗਰਮ ਆ।
ਪਾਣੀ ਪੀਣਾ, ਭਰ ਕੇ ਰੱਖਣਾ। ਵਾਹਿਗੁਰੂ ਵਾਹਿਗੁਰੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਹੋ ਗਿਆ ਸ਼ਨੀਵਾਰ, ਦੁਪਹਿਰ ਦਾ ਹੋ ਗਿਆ ਟਾਈਮ 2, 2:30 ਵਜੇ ਦਾ ਹੋ ਗਿਆ ਟਾਈਮ। ਦੇਖੋ ਜੀ, ਦੁਪਹਿਰੇ ਕੁਝ ਖਾਣ ਦਾ ਕੀੜਾ ਜਾਗਿਆ ਨਾ ਵੀ ਕੁਝ ਦੁਪਹਿਰੇ ਦੁਪਹਿਰੇ ਬਣਾ ਕੇ ਕੁਝ ਖਾਈਏ ਹੈ ਨਾ। ਤੇ ਹਰ ਟਾਈਮ ਰੋਟੀ ਵੀ ਖਾਧੀ ਜਾਂਦੀ ਹੈਗੀ। ਤੇ ਆ ਦੇਖੋ ਜੀ, ਮੈਂ ਹੁਣ ਨਾ ਲੱਗੀ ਆ ਪਕੌੜੇ ਬਣਾਉਣ ਹੈ ਨਾ। ਤੇ ਆਲੂ ਮੈਂ ਕੱਟ ਕੇ ਰੱਖ ਲਏ ਆ, ਯਾਨੀ ਛਿੱਲ ਕੇ ਰੱਖ ਲਿਆ, ਹੁਣ ਕੱਟੂੰਗੀ ਤੇ ਪਕੌੜੇ ਬਣਾਵਾਂਗੇ ਅੱਜ ਇਹਦੇ। ਤੇ ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਦੇਖੋ ਸੋਹਣੇ ਲੱਗਦੇ ਪਕੌੜੇ ਨਾ। ਤੇ ਬਰੀਕ ਬਰੀਕ ਆਲੂ ਕੱਟੂੰਗੀ, ਤੇ ਬਰੀਕ ਆਲੂ ਕੱਟੋ ਤੇ ਫਿਰ ਬਹੁਤ ਸੋਹਣੇ ਲੱਗਦੇ ਹੈ ਨਾ, ਵੀ ਸੋਹਣੇ ਬਣਦੇ ਆ ਫਿੰਗਰ ਪਕੌੜੇ। ਤੇ ਬਹੁਤ ਦਿਨਾਂ ਬਾਅਦ ਬਣਾਉਣ ਲੱਗੀ ਮੈਂ ਅੱਜ। ਤੇ ਮਨ ਕਰਦਾ ਸੀ ਕੁਛ ਨਾ ਕੁਛ ਬਣਾ ਕੇ ਖਾਈਏ ਹੈ ਨਾ। ਤੇ ਕਈ ਵਾਰ ਇੱਦਾਂ ਦਾ ਟਾਈਮ ਹੁੰਦਾ ਵੀ ਆਪਾਂ ਕੁਛ ਖਾਣ ਨੂੰ ਮਨ ਕਰਦਾ ਆ ਤੇ ਚਲੋ ਬਣਾ ਕੇ ਖਾ ਲੈਣਾ ਚਾਹੀਦਾ ਹੈ ਨਾ। ਰੂਹ ਕਾਹਤੋਂ ਤਰਸਾਉਣੀ, ਸਾਰਾ ਕੁਛ ਘਰ ਹੈਗਾ ਆ ਤੇ ਖਾਣਾ ਚਾਹੀਦਾ। ਦੇਖੋ ਜੀ, ਧੁੱਪ ਇੰਨੀ ਜ਼ਿਆਦਾ ਨਾ ਵੀ ਬਹੁਤ ਜ਼ਿਆਦਾ ਤਾਪਮਾਨ ਵੱਧਦਾ ਜਾ ਰਿਹਾ, ਘਟਦਾ ਤਾਂ ਹੈ ਹੀ ਨੀਗਾ। ਤੇ ਇੰਨਾ ਬੁਰਾ ਹਾਲ ਹੋਇਆ ਪਿਆ ਆ ਤੇ ਸੂਰਜ ਥੱਲੇ ਜਿੱਦਾਂ ਡਿੱਗ ਚੱਲਾ ਇੱਦਾਂ ਲੱਗਦਾ ਆ। ਤੇ ਗਰਮੀ ਵੱਧਦੀ ਹੈ ਕਿਤੇ, ਬਹੁਤ ਜ਼ਿਆਦਾ ਧੁੱਪ ਆ, ਇੰਨਾ ਬੁਰਾ ਹਾਲ ਆ। ਤੇ ਜੋ ਉਹਨੂੰ ਚੰਗਾ ਲੱਗਦਾ ਪਰਮਾਤਮਾ ਨੂੰ ਉਹੀ ਹੋਣਾ। ਸੂਰਜ ਥੱਲੇ ਆਇਆ ਪਿਆ ਆ, ਬਹੁਤ ਧੁੱਪ ਆ। ਦੇਖੋ ਜੀ, ਚਲੋ ਠੀਕ ਆ, ਹੁਣ ਕੱਟ ਲਈਏ ਆਲੂਆਂ ਨੂੰ, ਪੱਖੀ ਚਲਾ ਲਵਾਂ ਮੈਂ ਹੁਣ। ਲਓ ਜੀ, ਮਿਰਚ ਮਸਾਲਾ ਸਾਰਾ ਰਲਾ ਲਿਆ ਮੈਂ ਤੇ ਟੱਬ ਭਰ ਲਿਆ ਵੱਡਾ ਸਾਰਾ ਇਹਨਾਂ ਖਾਣਾ ਸਾਡਾ। ਕੜਾਹੀ ਵੀ ਗਰਮ ਹੋ ਗਈ, ਹੁਣ ਮੈਂ ਤੇਲ ਪਾਉਣਾ ਵਿੱਚ ਇਹਦੇ। ਹਾਂਜੀ, ਨਹੀਂ, ਦੇਖਦੀ ਆ। ਦੇਖੋ ਜੀ, ਤੇਲ ਪਾ ਲਿਆ ਮੈਂ ਕੜਾਹੀ 'ਚ, ਹੁਣ ਗਰਮ ਹੋਊਗਾ। ਤੇ ਆਹ ਨੁਕਸਾਨ ਹੋ ਗਿਆ ਮੇਰਾ, ਛੋਟਾ ਜਿਹਾ ਸਟੈਂਡ ਸੀਗਾ, ਆਹ ਜਿਹੜਾ ਉੱਪਰ ਚੀਜ਼ ਹੈ ਨਾ ਇਹਦੀ, ਇਹ ਲੱਗਦੀ ਨਹੀਂ ਹੈਗੀ। ਪਤਾ ਨਹੀਂ ਕਿਤੇ ਚੂੜੀ ਮਾਰ ਗਈ, ਕੀ ਹੋ ਗਿਆ ਇਹਦਾ। ਤੇ ਲੱਗਣ ਨਹੀਂ ਡਈ, ਮੈਂ ਬਹੁਤ ਕੋਸ਼ਿਸ਼ ਕੀਤੀ ਇਹਨੂੰ ਲਾਉਣ ਦੀ। ਤੇਲ ਤਾਂ ਗਰਮ ਹੋਈ ਜਾਂਦਾ।
ਲਓ ਜੀ, ਤੇਲ ਹੋ ਗਿਆ ਗਰਮ ਤੇ ਸਮੈਲ ਆਉਣ ਲੱਗ ਪਈ ਆ। ਤੇ ہن ਆਪਾਂ ਟੈਸਟ ਕਰਦੇ ਆਂ ਵੀ ਤੇਲ ਕੱਚਾ ਕਿ ਪੱਕਾ। ਜਦੋਂ ਸਮੈਲ ਆਉਣ ਲੱਗ ਜੇ, ਸਮਝੋ ਵੀ ਤੇਲ ਪੱਕਾ ਹੀ ਪੱਕਾ ਆ। ਤੇ ਸ਼ੁਰੂ ਹੋ ਗਿਆ, ਸਟਾਰਟ ਹੋ ਗਿਆ ਪਕੌੜੇ ਦਾ ਕੰਮ। ਦੇਖੋ, ਇਹ ਘਰ ਚੀਜ਼ ਬਣਾਉਣ ਨਾਲ ਬਰਕਤ ਬਹੁਤ ਹੋ ਜਾਂਦੀ ਆ। ਜਦੋਂ ਆਪਾਂ ਮੁੱਲ ਦੀ ਲਿਆਉਂਦੇ ਆ ਤੇ ਨਾ ਉਹ ਸਰਦਾ ਤੇ ਨਾ ਅੱਧ ਪੱਲੇ ਪੈਂਦਾ ਨਾ। ਘਰ ਦੀ ਚੀਜ਼ਾਂ ਬਹੁਤ ਵਧੀਆ ਹੁੰਦੀਆਂ। ਘਰ ਦੇ ਹੀ ਚੀਜ਼ਾਂ ਬਣਾ ਕੇ ਖਾਣੀਆਂ ਚਾਹੀਦੀਆਂ ਜੀ। ਚਲੋ ਜੀ, ਪੱਕ ਲੈਣ ਦਿਓ, ਹੁਣ ਫਿਰ ਕੱਢਦੇ ਆਂ ਇਹਨਾਂ ਨੂੰ। ਹਾਂਜੀ, ਪਕੌੜੇ ਕਿੱਦਾਂ ਦੇ ਲੱਗੇ ਤੁਹਾਨੂੰ ਜੀ? ਵਧੀਆ ਲੱਗੇ ਕਿ ਨਹੀਂ? ਦੱਸਿਓ ਮਾੜੇ, ਪਕੌੜੇ ਵਧੀਆ ਲੱਗੇ? ਨਹੀਂ ਲੱਗੇ ਵਧੀਆ? ਚਲੋ ਖੈਰ, ਤੁਹਾਡੀ ਮਰਜ਼ੀ। ਜਿੱਦਾਂ ਕਹਿੰਦੇ ਹੁੰਦੇ ਨਾ,
ਗਧੇ ਨੂੰ ਘੇਰ ਦਿਓ, ਕਹਿੰਦਾ ਵੀ ਕੰਨ ਪੱਟਦੇ ਆ, ਕਹਿ ਰਹੇ ਨਾ।
ਇਹ ਨਹੀਂ ਵੀ ਖਾਣ ਵਾਲੇ ਨੂੰ ਸਵਾਦ ਨਾ ਆਇਆ, ਬੱਕਰੀ ਦੀ ਜਾਨ ਗਈ, ਉਹ ਹਿਸਾਬ ਆ। ਗਰਮੀ 'ਚ ਮੈਂ ਇੰਨੀ ਮਰੀ ਆ ਉੱਥੇ।
ਖਾਣੇ ਵਾਲਾ ਸਵਾਦ ਨਾ ਆਇਆ ਤੇ ਬੱਕਰੀ ਜਹਾਨੋਂ ਗਈ।
ਜਾਨ ਹੋ ਗਈ। ਦੱਸੋ, ਕਹਿੰਦੇ ਸਵਾਦ ਨਹੀਂ ਬਣੇ। ਸਾਰੀ ਦੁਪਹਿਰ ਮੈਂ ਲਾ ਤੀ ਉੱਥੇ। ਚੱਲ ਕੀ ਖਾਣਾ ਦੁਪਹਿਰ ਨੂੰ, ਹੈ ਨਾ? ਤੇ ਹੁਣ ਆਈ ਹੈ ਮੇਰੀ ਵਾਰੀ।
ਚੀਜ਼ਾਂ ਖਾਈ ਦੀਆਂ ਹੁੰਦੀਆਂ ਆ ਬਰਸਾਤ ਵਿੱਚ, ਸੋਹਣੀ ਲੱਗਦੀਆਂ ਬਰਸਾਤ 'ਚ।
ਬਰਸਾਤ 'ਚ ਲੱਗਦੀਆਂ, ਹੁਣ ਬਰਸਾਤ ਆਉਂਦੀ ਨਹੀਂ, ਕੀ ਕਰੀਏ ਹੁਣ? ਮਨ ਜਿਹੜਾ ਕਰਦਾ ਉਹ ਖਾਣ ਨੂੰ, ਚੀਜ਼ ਬਣਾ ਕੇ ਖਾਣੀ ਚਾਹੀਦੀ ਆ। ਬਹੁਤ ਦਿਨ ਹੋ ਗਏ ਸੀ ਵੀ ਚੱਲ ਮੈਂ ਖਾਂਦੇ ਆ, ਤੇ ਚੱਲ ਅੱਜ ਜਿਗਰਾ ਕੱਢ ਹੀ ਲਿਆ ਦੁਪਹਿਰੇ, ਸਿਖਰ ਦੁਪਹਿਰੇ। ਆਹ ਦੇਖੋ ਜੀ, ਆ ਗਈ ਹੁਣ ਮੇਰੀ ਵਾਰੀ। ਪਤਲੇ ਪਤਲੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਵਲੌਗ ਕਿੱਦਾਂ ਦੇ ਲੱਗਦੇ। ਸਤਿ ਸ੍ਰੀ ਅਕਾਲ ਜੀ।